ਪ੍ਰਧਾਨ ਜੀ, ਅੱਜ ਤੁਹਾਡੀ ਜਥੇਬੰਦੀ ਵੱਲੋਂ ਮੋਟਰਸਾਈਕਲ ਜਿਹੜਾ ਆਪਣਾ ਮਾਰਚ ਰੱਖਿਆ ਗਿਆ, ਕਿਸ ਸੰਬੰਧ ਦੇ ਵਿੱਚ ਹੈ ਪ੍ਰੋਗਰਾਮ?
ਅੱਜ ਸਾਡੀ ਜਥੇਬੰਦੀ ਵੱਲੋਂ ਜੋ ਪਿਛਲੇ ਫਰਵਰੀ ਤੋਂ ਕਿਸਾਨ ਸੰਘਰਸ਼ ਕਰ ਰਹੇ ਨੇ, ਉਹਨਾਂ ਤੇ ਜ਼ਬਰ ਹੋ ਰਿਹਾ ਹੈ। ਉਹਨਾਂ ਦਾ ਇੱਕ ਆਗੂ ਮਰਨ ਵਰਤ ਤੇ ਆ, ਉਹਦੀ ਸਿਹਤ ਵਿਗੜੀ ਹੈ। ਅੱਜ ਉਸ ਗੱਲ ਤੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਹੈ, ਉਹਨਾਂ ਨੇ Punjab ਤੇ ਹੋਰ ਸੂਬਿਆਂ ਦੇ ਵਿੱਚ ਰੇਲਾਂ ਰੋਕਣ ਦਾ ਪ੍ਰੋਗਰਾਮ ਦਿੱਤਾ। ਅਸੀਂ ਉਹਨਾਂ ਤਾਲਮੇਲ ਐਕਸ਼ਨ ਦੇ ਵਜੋਂ ਉਸ ਸੰਘਰਸ਼ ਦਾ ਇੱਕ ਮੁੱਠਤਾ ਜ਼ਾਹਰ ਕਰਨ ਦੇ, ਜ਼ਬਰ ਦੇ ਖਿਲਾਫ ਸਾਰੇ ਲੋਕਾਂ ਨੂੰ ਮੁੜ ਜਾਗਰੂਕ ਕਰਨ ਦੇ ਲਈ Punjab ਭਰ ਦੇ ਬਲਾਕਾਂ ਦੇ ਅੰਦਰ, ਪਿੰਡਾਂ ਦੇ ਅੰਦਰ ਝੰਡਾ ਮਾਰਚ ਕੀਤੇ ਜਾ ਰਹੇ ਨੇ। ਇਸ ਕਾਰਨ ਕਰਕੇ ਵੀ ਉਹਦੇ ਅਸੀਂ ਜਿਹੜੇ ਉਹ ਕਿਸਾਨ ਲੜ ਰਹੇ ਨੇ, ਉਹਨਾਂ ਨੇ ਇੱਕ ਮੁੱਠਤਾ ਵੀ ਜ਼ਾਹਰ ਕਰ ਰਹੇ ਹਾਂ ਇਸ ਗੱਲ ਤੇ, ਇਹਨੂੰ ਸਾਂਝਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤੇ ਨਾਲ ਦੀ ਨਾਲ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਕਿਉਂਕਿ ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ ਵੀ ਭਾਈ ਉਹ ਕਾਲੇ ਕਾਨੂੰਨ ਇਹਨਾਂ ਦੇ ਚੋਰ ਮੋਰੀਆਂ ਰਾਹੀਂ ਫੇਰ ਲਾਗੂ ਕਰਨ ਦੀ ਕੋਸ਼ਿਸ਼ ਕਰਨੀ ਆ। ਉਹ ਕੇਂਦਰ ਸਰਕਾਰ ਨੇ ਇੱਕ ਮੰਡੀਆਂ ਦੇ ਸੰਬੰਧ ਦੇ ਵਿੱਚ ਡਰਾਫਟ ਆ ਜਿਹੜਾ ਭੇਜਤਾ, ਉਹ ਡਰਾਫਟ ਆ ਸਾਰੀਆਂ ਜਿਹੜੀਆਂ ਸਰਕਾਰੀ ਮੰਡੀਆਂ ਇਹਨਾਂ ਨੂੰ ਤੋੜਨ ਦੀ ਗੱਲ ਕਰਦਾ ਤੇ ਨਾਲ ਦੀ ਨਾਲ ਪ੍ਰਾਈਵੇਟ ਤੇ ਕਾਰਪੋਰੇਟਾਂ ਨੂੰ ਉਤਸ਼ਾਹਤ ਕਰਦਾ ਵੀ ਉਹ ਕਿਸਾਨਾਂ ਦੀ ਖਰੀਦ ਕਰ ਲੈਣ। ਇਸ ਗੱਲ ਦੇ ਨਾਲ ਉਹ ਇੱਕ ਖੇਤ ਨੂੰ ਵੀ ਮੰਡੀ ਬਣਾਉਣ ਦੀ ਗੱਲ ਕਰਦਾ। ਉਸ ਦੇ ਖਿਲਾਫ ਅਸੀਂ ਇਹਨਾਂ ਸਾਰੇ ਕਾਸੇ ਨੂੰ ਉਹਦੇ ਲਈ ਵੀ ਜਾਗਰੂਕ ਕਰਨਾ ਤੇ ਲੜ ਰਹੇ ਕਿਸਾਨਾਂ ਨੇ ਇੱਕ ਮੁੱਠਤਾ ਵੀ ਜ਼ਾਹਰ ਕਰਨੀ ਹੈ।